श्री चंद्र महाराज की जय yes. बोल सियापति राम चंद्र महाराज की जय yes. बोल सियापति राम चंद्र महाराज की जय yes. बोल सियापति राम चंद्र महाराज की जय yes. और मैं बेंदी करेंगे रंधा साहब के प्रधान सदर गोविंद सिंह जी इनके साथ परजे जेडे थे थानू

ਦੀਆ ਪਤੀਰਾ ਮਚੰਦਰ ਬਲਵੰਤ ਜੀ ਪਾ ਅੱਜ ਜਿਹੜੀ ਪਵਨ ਰਾਮ ਜੀ ਨੇ ਜਿਸ ਨੇ ਤੇ ਉਹ ਚੇੜੀ ਲੱਕੜ ਕਾਟ ਡਾਕਟਰ ਜੀ ਲੱਕਾ ਟਾਈ ਅ ਉਹ ਰੋਗ ਮਰੀਜ਼ ਵੀ ਇਹ ਪ੍ਰਤੀਕ ਜੋ ਕਹਿੰਦੇ ਸੀਗਾ ਸੀ ਅਸੀਂ ਜਾਂ ਹੋਰ ਕੋਈ ਹੈ ਹੀ ਨਹੀਂ ਮੈਂ ਹਾਂ ਤੇ ਕੋਈ ਹੈ ਉਹਦੇ ਵਿੱਚ ਬਹੁਤ ਵੱਡਾ ਪ੍ਰਗਟ ਰਾਮ ਜੀ ਦੇ ਗਿਆ ਕਿ ਨਹੀਂ ਪਰਮਾਤਮਾ ਤੋਂ ਬਿਨਾ ਉਹਦੀ ਤਰਗਾ ਕੋਈ ਆਪਣੇ ਨਾ ਆਈ ਉਹ ਮੌਕੇ ਦਾ ਨਕਾਪਸ ਉਸ ਟਾਈਮ ਤੇ ਜੋ ਉਹਨਾਂ ਨੇ ਚਗੇ ਕੰਮ ਕੀਤੇ ਗੁਰੂ ਰਾਮ ਨੇ ਔਰ ਬੜੀ ਦੇ ਤਨੇਕੀ ਜੇ ਤਰ ਜਿਹੜੀ ਕੋਈ ਉਹਨੇ ਨਾਲ ਦੇਸ਼ ਉਸ ਟਾਈਮ ਤੋਂ ਪਾਰਕ ਵਰਸ ਇੱਕ ਪੂਰੀ ਦੁਨੀਆ ਦੇ ਵਿੱਚ ਆਇਆ ਕਿ ਅਸੀਂ ਧਰਮ ਦੇ ਨਾਂ ਤੇ ਨਹੀਂ ਅਸੀਂ ਇਨਸਾਨ ਸਾਹਿਬ ਦੇ ਨਾਂ ਤੇ ਲੜਾਈ ਲੜੀ ਹੈ ਔਰ ਇਹ ਦੇਸ਼ ਨੂੰ ਅਕੇਲਾ ਛੱਡਵਾਇਆ ਤਾਂ ਅੱਜ ਉਸੇ ਚੀਜ਼ ਤੋਂ ਆਪਣਾ ਦੇਸ਼ ਤੇਰਾ ਤਰੱਕੀ ਕਰਦਾ ਐਸੇ ਵਿੱਚ ਕੋ ਹੜਾ ਕਰਕੇ ਬਹੁਤ ਤਰਾਸਦੀ ਆਈ ਹੈ ਔਰ ਇਹਦਾ ਮਤਲਬ ਕਿ ਤੁਸੀਂ 12-13 ਕਿਲੋਮੀਟਰ ਜਿੱਧਰੋਂ ਚਲੇ ਜਾਓ ਇਤਨਾ ਕਿ 13 ਕਿਲੋਮੀਟਰ ਪਾਸੇ ਦੋਸਤਾਂਗੇ ਫਸਲ तकरीबन ਤਬਾਹ ਹੋ ਗਈ ਪਰ ਫੇਰ ਵੀ ਲੋਕੀ ਆਪਣੇ ਜਿਹੜੀ ਧਾਰਮਿਕ ਇਕਜੁਟਤਾ ਨੂੰ ਅਕੇਲਾ ਕਿਉਂ ਨਹੀਂ ਅੱਜ ਸਾਰੇ ਇਕੱਠੇ ਹੋਏ ਤੇ ਤੁਸੀਂ ਇਹ ਲੋਕ ਕਿਸੇ ਦੇ ਚਿਹਰੇ ਦੇਖ ਕੇ ਕੋਈ ਖੁਸ਼ੀ ਨਹੀਂ ਤੇ ਖਾਣੇ ਦੇ ਤੋਂ ਕੋਈ ਉਹੋ ਜਿਹੀ ਠੀਕ ਹੈ ਜੋ ਪਹਿਲਾਂ ਜਿਸ ਤਰੀਕੇ ਦੇ ਨਾਲ ਖੁਸ਼ੀ ਨਾਲ ਆਉਂਦੇ ਸੀ ਚੋਨਾ ਵੜਿਆ ਜਾਂਦਾ ਸੀ ਦੋਸਤੀ ਫੈਸਲੇ ਲੈਂਦੇ ਅੱਜ ਤੇ ਇਹ ਹੈ ਕਿ ਇੱਕ ਕੇਲੇ ਜੋ 10-10 ਕੁਇੰਟਲ ਦੀ ਮੁਤਾਜ਼ਰ ਕਰਦੇ ਪੰਜ-ਪੰਜ ਕੁਇੰਟਲ ਨੂੰ ਛੋਨੇ ਦਾ ਛਾੜਦੇ ਆ ਰਹੇ ਤੇ ਜਿਹੜਾ ਝੋਨਾ ਆ ਵੀ ਰਿਹਾ ਉਹ ਵੈਸੇ ਹੀ ਬੈਵੇਂ ਝੋਨਾ ਰਹਿ ਜਿਹਨੂੰ ਕਿਸ ਨੇ ਖੀਤਣਾ ਨਹੀਂ ਦੋ ਫਸਲਾਂ ਇਤੇ ਤਬਾਹ ਹੋ ਗਿਆ ਕਿ ਕੋਹ ਨਹੀਂ ਬਗੀ ਦਾ ਕਣਕ ਦਾ ਵੀ ਸੀਜ਼ਨ ਲੱਗਣ ਦੀ ਕੋਈ ਨਹੀਂ ਜਿੱਦਾਂ ਲੋਕ ਬੈਠੇ ਨੇ ਕਾ ਇਥੇ ਖਾਸਾਂ ਵਾਲੇ ਥੀਟਰ ਕੇ ਉੱਥੇ ਖਲਾ ਪਿੰਡ ਆ ਤੇ ਫਸਲਾਂ ਕੋਚਕ ਇਤ ਸੋਡੇ ਆ ਪਿੰਡ ਨੇ ਇਹਨਾਂ ਪ੍ਰੋਜੈਕਟ ਕੋਲੋਂ ਵੀ ਆਪਣਾ ਪੱਖੋਂ ਕੇ ਕਾਲੀ ਖਾਲ ਇਹਨਾਂ ਪਿੰਡ ਚ ਰੁਕਾ ਬੜੀ ਮਿਹਰੇ ਤੇ ਪਰ ਜਦੋਂ ਅਜੇ ਵੀ ਪੁਰਦੇ ਅੰਦਰ ਕਾਲੀ ਜਿਹੜੀ ਪੋਲੀ ਜਾਂ ਪਾਣੀ ਪੁਰਦੇ ਉਹ ਦੀ ਜ਼ਿੰਮੇਦਾਰੀ ਹੈਗਾ ਜੇਨ ਟੈਕਨੋਲੋਜੀ ਦੱਤਰ ਵੀ ਨਹੀਂ ਹੋਣੀ ਹੈ ਪੈਲੀਆਂ ਇਹਦੇ ਚ ਮੁੱਖ ਮੰਤਰੀ ਸਾਹਮਣੇ ਕਿਹਾ ਕਿ ਮੈਂ 20000 ਰੁਪਏ ਦਾ ਹਾਸ ਕਰਦੇ ਹਾਂ ਕਿ ਉਹ ਵੀਜ਼ਾ ਤਿਆਰ ਦੇਣਗੇ ਇਹ ਕੋਈ ਬਹੁਤ ਥੋੜੀ ਸਹਾਇਤਾ ਤੇ ਨਹੀਂ ਕਿ ਇਹਨੇ ਗੋਦੀ ਵਾਲਿਆ ਫੈਸਲਾ ਨੇ ਉਹ ਡੇਟ ਡੇਟ ਮੱਕ ਤੇ ਲਗਨ ਲੱਗਣ ਜਿੰਨੀ ਤੱਕ ਜਮੀਨ ਦਾ ਉਹ ਤਾਂ ਟ੍ਰੇਨਿੰਗ ਹੈ ਜਿਸ ਦੇ ਵਿੱਚ ਦੇਖੋ ਤੇ ਉਹਦੇ ਕਿ ਹੁਣ 1 ਲੱਖ ਰੁਪਇਆ 50 ਹਜ਼ਾਰ ਰੁਪਇਆ ਸਰਕਾਰ ਜਿੰਨੇ 1.5 ਲੱਖ ਪਾ ਜਾਂਦਾ ਸੀ ਉਹਨਾਂ ਦੇ ਕੋਲ ਪੂਰੀ ਹੈ ਇਸ ਕਰਕੇ ਸੋਲ ਮਿਲਾ ਕੇ ਪੰਜਾਬ ਦਾ ਬਹੁਤ ਵੱਡਾ ਬਣ ਗਿਆ ਤੇ ਪ੍ਰਧਾਨ ਮੰਤਰੀ ਸਾਹਿਬ ਨੇ ਪੇਸ਼ ਕਰਦੇ ਆ ਕਿ ਤੁਸੀਂ ਇਲੈਕਸ਼ਨ ਵਾਲੀ 250 ਕਰੋੜ ਉਥੇ ਦੇ ਆਪਕ 1600 ਕਰੋੜ ਤੇ ਨਾਲ ਹੀ ਇਹ ਵੀ ਬੇਨਤੀ ਕਰਦੇ ਆ ਕਿ ਜਿਹੜਾ 12000 ਕਰੋੜ ਐਸਟੀਆਰ ਰੱਖਿਆ ਉਹ ਜੇ ਪੰਜਾਬ ਦਾ ਮੁੱਖ ਮੰਤਰੀ ਨਹੀਂ ਦਸੋਗਾ ਪ੍ਰਧਾਨ ਮੰਤਰੀ ਦੀ ਟੂ-ਸਟ ਲਿਸਟ ਕੋਈ ਦੋ ਗਾ ਕਿਹੜੇ-ਕਿਹੜੇ ਸਾਲ ਜਿਵੇਂ ਕਿਵੇਂ ਕਿਸ-ਕਿਸ ਟਾਈਮ ਆਇਆ ਤਾਂ ਜਿਹੜੇ-ਜਿਹੜੇ ਟਾਈਮ ਦੇ ਵਿੱਚ ਜੇ ਸਰਕਾਰ ਨੇ ਉਹ ਗਲਤ ਵਰਤੋਂ ਕੀਤੀ ਉਹਨਾਂ ਦੇ ਤੇ ਐਕਸ਼ਨ ਹੋਣਾ ਚਾਹੀਦਾ ਹੈ। ਇਲਜ਼ਾਮ ਦਰਾਸ਼ੀਆਂ ਤੋਂ ਉੱਪਰ ਉੱਠਣਾ ਚਾਹੀਦਾ। ਕੋਈ ਗਾਮ ਇਲਜ਼ਾਮ ਲਾਉਣ ਦੀ ਗੱਲ ਨਹੀਂ। ਉਹਨਾਂ ਨੇ ਕਿਹਾ ਸੀ 12.5 12000 ਕਰੋੜ ਰੁਪਏ ਜੇ ਕਿਨੇ ਸਾਨੂੰ ਆਇਆ ਨਹੀਂ। ਪਰ ਇਹ ਤੇ ਹੁਣ ਮੁੱਖ ਮੰਤਰੀ ਸਾਹਿਬ ਦਾ ਕੰਮ ਹੈ ਕਿ ਲੋਕਾਂ ਨੂੰ ਦੱਸਣ ਕਿ 12.5 ਹਜ਼ਾਰ ਕਰੋੜ ਦਾ ਕੋਈ ਰੁਪਈਆ ਨਹੀਂ ਆ ਪਰ ਇਸ ਤਰੀਕੇ ਦੇ ਨਾਲ ਮੁੱਖ ਮੰਤਰੀ ਸਾਹਿਬ ਕੱਲ ਰਾਜਦਾ ਸਿੰਘ ਨੂੰ ਮਿਲ ਕੇ ਆ ਤੇ ਜਿਸ ਦਿਨ ਕੋ ਪ੍ਰੈਸ ਕਾਨਫਰੰਸ ਦਿੱਤੀ ਹੈ ਮੋੜੀ ਸ਼ਰਮਨਾ ਕੋ ਪ੍ਰੈਸ ਕਾਨਫਰੰਸ ਸੀ ਲੋਕਾਂ ਦੀਆਂ ਗੱਲਾਂ ਨਹੀਂ ਹੋ ਰਹੀ ਤਾਂ ਦੱਸਿਆ ਗਿਆ ਕੀ ਮੰਗਾਂ ਰੱਖੀਆਂ ਉਹ ਨਹੀਂ ਦੱਸੀ ਗਈਆਂ ਪਤਾ ਨਹੀਂ ਕਿਹੜੀ ਦੁਨੀਆ ਚ ਮੁੱਖ ਮੰਤਰੀ ਸਾਹਿਬ ਉਸ ਦੇ ਕਿਸ ਲਿਹਾਜ਼ੇ ਦੇ ਬੈਠੇ ਸੀਗੇ ਕਿਸ ਦੁਨੀਆ ਚ ਬੈਠੇ ਸੀ ਉਹ ਇੱਕ ਮੁੱਖ ਮੰਤਰੀ ਦੀ ਪ੍ਰੈਸ ਕਾਨਫਰੰਸ ਰਾਹੁਲ ਗਰਦੀ ਵੀ ਲੇਖੇ ਬਦੀ ਦੀ ਜਿੱਤ ਲੜ ਰਹੇ ਨੇ ਵੋਟ ਚੋਰੀ ਦੇ ਮਾਮਲੇ ਤੇ ਦੇਖੋ ਵੋਟ ਚੋਰੀ ਦਾ ਜਿਹੜਾ 60 ਲੱਖ ਦੇ ਵੋਟ ਉਥੇ ਕੱਟ ਦਿੱਤੀ ਆ ਵਿਹਾਰ ਦੇ ਵਿੱਚ ਤੇ ਇਹ ਦੋ ਜਿਹੜੀਆਂ ਜੇ ਇੰਸਟੀਟਿਊਸ਼ਨ ਹੋਵੇ ਨੇ ਕਨਸਟੀਟਿਊਸ਼ਨਲ ਜਿਹੜੀਆਂ ਐਗਜ਼ੀਕਿਊਸ਼ਨ ਹੁੰਦੇ ਨੇ ਜੇ ਉਹੋ ਹੀ ਬਹਿ ਜਾਣ ਉਹੋ ਹੀ ਤੁਹਾਨੂੰ ਰਸਤਾ ਨਾ ਦਿਖਾਉਣ ਤੇ ਲੜਾਈ ਲੜਾਂਗੇ ਔਰ ਅੱਗੇ ਵੀ ਲੜਾਂਗੇ